PB Canada update ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਕੈਨੇਡਾ ਸਰਕਾਰ ਨੇ ਦੋ ਹਜ਼ਾਰ ਪੱਚੀ ਲਈ ਸੁਪਰ ਵੀਜ਼ਾ ਨਿਯਮ ਵਿੱਚ ਕਈ ਅਹਿਮ ਬਦਲਾਵ ਕੀਤੇ ਹਨ, ਜੋ ਆਪਣੇ ਮਾਤਾ-ਪਿਤਾ, ਦਾਦਾ-ਦਾਦੀ ਜਾਂ ਨਾਨਾ-ਨਾਨੀ ਨੂੰ ਕੈਨੇਡਾ ਬੁਲਾਉਣਾ ਚਾਹੁੰਦੇ ਹਨ। ਇਹ ਬਦਲਾਵ ਨਾਲ ਅਰਜ਼ੀਕਰਤਾ ਨੂੰ ਵੱਡੀ ਰਾਹਤ ਮਿਲੀ ਹੈ। ਸੁਪਰ ਵੀਜ਼ਾ ਦੀ ਮਿਆਦ ਅਤੇ ਬਦਲਾਵ। ਹੁਣ ਸੁਪਰ ਵੀਜ਼ਾ ਦੀ ਮਿਆਦ ਦੋ ਸਾਲ ਤੋਂ ਵਧਾ ਕੇ ਪੰਜ ਸਾਲ ਕਰ ਦਿੱਤੀ ਹੈ। ਇਸ ਦਾ ਮਤਲਬ ਹੈ ਕਿ ਇੱਕ ਵਾਰ ਵੀਜ਼ਾ ਮਿਲਣ ਤੇ ਮਾਪੇ ਲਗਾਤਾਰ ਪੰਜ ਸਾਲ ਕੈਨੇਡਾ ਵਿੱਚ ਰਹਿ ਸਕਦੇ ਹਨ। ਪੰਜ ਸਾਲ ਦੀ ਮਿਆਦ ਖਤਮ ਹੋਣ ਤੋਂ ਬਾਅਦ ਵੀ ਕੈਨੇਡਾ ਵਿੱਚ ਰਹਿੰਦੇ ਵੀਜ਼ਾ ਦੋ ਸਾਲ ਹੋਰ ਵੀ ਐਕਸਟੈਂਡ ਕੀਤਾ ਜਾ ਸਕਦਾ ਹੈ। ਕੁੱਲ ਸੱਤ ਸਾਲ ਤੱਕ ਤੁਸੀਂ ਉੱਥੇ ਆਸਾਨੀ ਨਾਲ ਰਹਿ ਸਕਦੇ ਹੋ। ਇੰਸ਼ੋਰੈਂਸ ਨਾਲ ਸੰਬੰਧਿਤ ਨਿਯਮ। ਪਹਿਲਾਂ ਇੰਸ਼ੋਰੈਂਸ ਸਿਰਫ ਕੈਨੇਡਾ ਦੀਆਂ ਏਜੰਸੀਆਂ ਤੋਂ ਕਰਵਾਉਣੀ ਪੈਂਦੀ ਸੀ, ਪਰ ਹੁਣ ਇਸ ਵਿੱਚ ਢਿੱਲ ਦਿੱਤੀ ਗਈ ਹੈ। ਹੁਣ ਭਾਰਤ ਤੋਂ ਵੀ ਇੰਸ਼ੋਰੈਂਸ ਕਰਵਾਈ ਜਾ ਸਕਦੀ ਹੈ। ਇੰਸ਼ੋਰੈਂਸ ਪ੍ਰਦਾਨ ਕਰਨ ਵਾਲੀ company O S F I, Office of the Superintendent of Financial Institute ਤੋਂ ਰਜਿਸਟਰ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਇੰਸ਼ੋਰੈਂਸ ਦੀ ਮਿਆਦ ਘੱਟੋ-ਘੱਟ ਇੱਕ ਸਾਲ ਅਤੇ ਘੱਟੋ-ਘੱਟ ਕਵਰੇਜ ਇੱਕ ਲੱਖ ਕੈਨੇਡੀਅਨ ਡਾਲਰ ਹੋਣਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਸਪਾਂਸਰ ਦੀ ਆਮਦਨ ਦੀਆਂ ਕੀ ਕੀ ਸ਼ਰਤਾਂ ਨੇ। ਸੁਪਰ ਵੀਜ਼ਾ ਲਈ ਸਪਾਂਸਰ ਕਰਨ ਵਾਲੇ ਵਿਅਕਤੀ ਬੱਚਾ, ਪੋਤਾ, ਪੋਤੀ, ਦੋਹਤਾ ਕਿਸੇ ਨੂੰ ਵੀ ਤੁਸੀਂ ਬੁਲਾ ਸਕਦੇ ਹੋ, ਪਰ ਉਸ ਦੀਆਂ ਕੁਝ ਸ਼ਰਤਾਂ ਨੇ। ਇੱਕ ਪਰਿਵਾਰਿਕ ਮੈਂਬਰ ਲਈ ਘੱਟੋ ਘੱਟ ਆਮਦਨ ਛੱਤੀ ਹਜ਼ਾਰ ਪੰਜ ਸੌ ਛਿਹੱਤਰ ਕੈਨੇਡੀਅਨ ਡਾਲਰ ਚਾਹੀਦੇ ਨੇ। ਦੋ ਪਰਿਵਾਰਿਕ ਮੈਂਬਰਾਂ ਲਈ ਘੱਟੋ ਘੱਟ ਆਮਦਨ ਚੁਤਾਲੀ ਹਜ਼ਾਰ ਨੌ ਸੌ ਛਿਆਹਠ ਕੈਨੇਡੀਅਨ ਡਾਲਰ ਚਾਹੀਦੇ ਨੇ। ਤਿੰਨ ਪਰਿਵਾਰਿਕ ਮੈਂਬਰਾਂ ਲਈ ਘੱਟੋ ਘੱਟ ਆਮਦਨ ਜਿਹੜੀ ਹੈ ਉਹ ਚੁਰੰਜਾ ਹਜ਼ਾਰ ਪੰਜ ਸੌ ਚੁਰਾਨਵੇਂ ਕੈਨੇਡੀਅਨ ਡਾਲਰ ਚਾਹੀਦੀ ਹੈ। ਚਾਰ ਪਰਿਵਾਰਿਕ ਮੈਂਬਰਾਂ ਲਈ ਘੱਟੋ ਘੱਟ ਆਮਦਨ ਇਕਾਹਠ ਹਜ਼ਾਰ ਨੌ ਸੌ ਵੀਹ ਕੈਨੇਡੀਅਨ ਡਾਲਰ ਜਿਹੜੀ ਹੈ ਉਹ ਚਾਹੀਦੀ ਹੈ। ਹੁਣ ਤੁਹਾਨੂੰ ਕਿਹੜੇ-ਕਿਹੜੇ ਦਸਤਾਵੇਜ਼ਾਂ ਦੀ ਜ਼ਰੂਰਤ ਪਵੇਗੀ? ਸਭ ਤੋਂ ਪਹਿਲਾਂ ਇਨਵੀਟੇਸ਼ਨ ਲੈਟਰ ਸਪਾਂਸਰ ਵੱਲੋਂ, ਰਿਸ਼ਤੇ ਦਾ ਸਬੂਤ ਜਿਵੇਂ ਕਿ ਜਨਮ ਸਰਟੀਫਿਕੇਟ, ਬੈਂਕ ਬੈਲੈਂਸ ਦਾ ਸਬੂਤ, bank statement, income proof, sponsor ਦੀ ਟੈਕਸ ਰਿਟਰਨ ਆਦਿ, ਹੈਲਥ ਇੰਸ਼ੋਰੈਂਸ। ਇਹ ਨਵੇਂ ਨਿਯਮ ਉਹਨਾਂ ਪਰਿਵਾਰਾਂ ਲਈ ਵੱਡੀ ਖੁਸ਼ਖਬਰੀ ਹੈ ਜੋ ਆਪਣੇ ਬਜ਼ੁਰਗਾਂ ਨੂੰ ਲੰਬੇ ਸਮੇਂ ਤੋਂ ਕੈਨੇਡਾ ਵਿੱਚ ਆਪਣੇ ਨਾਲ ਰੱਖਣਾ ਚਾਹੁੰਦੇ ਹਨ। ਇਹ ਸੀ ਕਿ ਕੈਨੇਡਾ ਤੋਂ ਇੱਕ ਬਹੁਤ ਵੱਡੀ ਖਬਰ। ਜਿਵੇਂ ਹੀ ਕੋਈ ਹੋਰ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।